SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਹੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਡੇਰਾ ਮੁਖੀ ਦੀ ਕਰਦੇ ਹਾਂ ਜੀ। ਵੈਸੇ ਤਾਂ ਹੁਣ ਇਹ ਖਬਰ ਆਮ ਹੀ ਹੋ ਗਈ ਹੈ, ਕਿਉਂਕਿ ਥੋੜੇ ਕੁ ਦਿਨਾਂ ਬਾਅਦ ਹੀ ਇਹ ਖਬਰ ਆਉਣ ਲੱਗ ਜਾਂਦੀ ਹੈ ਸਾਹਮਣੇ ਕਿ ਪੈਰੋਲ ਮਿਲੀ, ਪੈਰੋਲ ਮਿਲੀ, ਤੇ ਹੁਣ ਫੇਰ ਤੋਂ ਕਹਿੰਦੇ ਡੇਰਾ ਮੁਖੀ ਨੂੰ ਪੰਦਰਵੀਂ ਵਾਰ ਪੈਰੋਲ ਮਿਲ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਡੇਰਾ ਮੁਖੀ ਨੂੰ ਪੰਦਰਵੀਂ ਵਾਰ ਪੈਰੋਲ ਮਿਲ ਗਈ ਹੈ ਤੇ ਸ਼ਾਇਦ ਉਹਨੇ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ। ਪੰਦਰਵੀਂ ਵਾਰ ਚਾਲੀ ਦਿਨ ਦੇ ਲਈ ਉਹਨੂੰ ਪੈਰੋਲ ਮਿਲੀ ਆ ਤੇ ਕੱਲ੍ਹ ਉਹਨੂੰ ਜਦੋਂ ਪੈਰੋਲ ਮਿਲੀ ਆ, ਪੈਰੋਲ ਕਹਿਣ ਦਾ ਭਾਵ ਕੱਲ੍ਹ ਜਦੋਂ ਮਨਜ਼ੂਰ ਹੋਈ ਆ, ਤੇ ਫਿਰ ਉਹਨੇ ਆਪਦਾ ਸਾਰਾ ਸਮਾਂ ਐਤਕੀ ਕਹਿੰਦੇ ਆ ਵੀ ਸਿਰਸੇ ਵਾਲੇ ਡੇਰੇ ਦੇ ਵਿੱਚ ਲੰਘਾਉਣਾ। ਉਹਨੂੰ ਪੰਦਰਵੀਂ ਵਾਰ ਪੈਰੋਲ ਮਿਲਣਾ ਤੇ ਉਹਦੇ ਉੱਤੇ ਇੰਨੇ ਵੱਡੇ ਕੇਸ ਦਰਜ ਹੋਣਾ, ਇੰਨੀ ਵੱਡੀ ਉਹਨੂੰ ਸਜ਼ਾ ਮਿਲਣਾ, ਇਸ ਦੇ ਬਾਵਜੂਦ ਉਹਦੇ ਵੱਲੋਂ ਬਾਹਰ ਆ ਜਾਣਾ, ਇਹ ਸਮੇਂ-ਸਮੇਂ ਦੇ ਉੱਤੇ ਵਿਵਾਦਾਂ ਦਾ, ਚਰਚਾ ਦਾ ਵਿਸ਼ਾ ਰਹੀ ਹੈ ਗੱਲ। ਪਰ ਇੱਥੇ ਨਾ ਕਿਸੇ ਨੂੰ ਫਰਕ ਪਿਆ ਤੇ ਨਾ ਕਿਸੇ ਨੂੰ ਪੈਣਾ। ਤੇ ਸਿਰਸੇ ਵਾਲੇ ਬਾਰੇ ਇਹੀ ਗੱਲ ਕਹਿਣੀ ਹੁੰਦੀ ਜੇਲ੍ਹ ਕਿ ਭਾਈ ਉਹਦਾ ਆਚਰਣ ਚੰਗਾ, ਇਸ ਕਰਕੇ ਉਹਨੂੰ ਬਾਹਰ ਆਉਣ ਦਾ ਮੌਕਾ ਮਿਲਦਾ। ਪਰ ਸ਼੍ਰੋਮਣੀ ਕਮੇਟੀ ਨੇ ਕੱਲ੍ਹ ਇਤਰਾਜ਼ ਫੇਰ ਪ੍ਰਗਟਾਇਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਕੀ ਇਹਦੇ ਵਾਸਤੇ ਹੀ ਸਾਰਾ ਕੁਝ ਬਣਿਆ ਜਾਂ ਕਿਸੇ ਹੋਰ ਕੈਦੀ ਵਾਸਤੇ ਵੀ ਹੈਗਾ? ਤੇ ਜਦੋਂ ਆਪਾਂ ਤੁਲਨਾ ਕਰਕੇ ਦੇਖਦੇ ਹਾਂ ਬੰਦੀ ਸਿੰਘਾਂ ਦੇ ਨਾਲ ਵੀ ਜਿਹੜੇ ਬੰਦੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਉਸ ਤੋਂ ਵੀ ਕਈ ਕਈ ਵਰ੍ਹੇ ਉੱਤੇ ਬੈਠ ਚੁੱਕੇ ਆ ਜੇਲ੍ਹਾਂ ਦੇ ਵਿੱਚ, ਤੇ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਮਿਲਦਾ ਗਾ, ਤਾਂ ਫਿਰ ਇਉਂ ਲੱਗਦਾ ਵੀ ਭਾਈ ਕਾਨੂੰਨ ਤੰਤਰ ਦਾ ਮਜ਼ਾਕ ਜਿਹਾ ਉਡਾਇਆ ਜਾ ਰਿਹਾ। ਸੋ ਇਹ ਜੀ ਕਿ ਹਰਿਆਣੇ ਦੀ ਪੁਲਿਸ ਜਾਂ ਹਰਿਆਣੇ ਦੀ ਜੇਲ੍ਹ ਸਿਸਟਮ ਜਾਂ ਹਰਿਆਣੇ ਦੀ ਸਰਕਾਰ ਉਹਦੇ ਉੱਤੇ ਖਾਸ ਮਿਹਰਬਾਨ ਆ ਜਾਂ ਕਿਵੇਂ ਆ, ਇਹਦੇ ਬਾਰੇ ਕੋਈ ਵੀ ਟਿੱਪਣੀ ਕਰ ਲਓ, ਪਰ ਜਿਹੜੇ ਭਗਤ ਆ ਉਹ ਇਹ ਗੱਲ ਕਹਿੰਦੇ ਵੀ ਪਿਤਾ ਜੀ ਨੇ ਬੜੇ ਚੰਗੇ ਕੰਮ ਕੀਤੇ ਆ ਤੇ ਇਸ ਕਰਕੇ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ। ਪਿਤਾ ਜੀ ਨੂੰ ਫਸਾਇਆ ਗਿਆ, ਪਿਤਾ ਜੀ ਦਾ ਕਸੂਰ ਕੋਈ ਨੀ ਗਾ ਤੇ ਪਿਤਾ ਜੀ ਨਾਲ ਧੋਖਾ ਤੇ ਧੱਕਾ ਹੋਇਆ ਤੇ ਇਸ ਕਰਕੇ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ, ਉਹ ਆਪਦੇ ਸੰਗਤ ਨੂੰ, ਆਪਦੇ ਬੱਚਿਆਂ ਨੂੰ ਮਿਲਦੇ ਆ। ਪਰ ਜਿਹੜੇ ਤਰਕਯੋਗ ਲੋਕ ਆ ਉਹ ਇਹ ਗੱਲ ਕਹਿੰਦੇ ਵੀ ਭਾਈ ਇੱਥੇ ਤਕੜੇ ਦਾ ਸੱਤੀ ਨਹੀਂ ਸੌ ਹੁੰਦਾ, ਇਹ ਜੇਲ੍ਹਾਂ ਦਾ ਮਜ਼ਾਕ ਬਣ ਕੇ ਰਹਿ ਗਿਆ ਤੇ ਜੇਲ੍ਹ ਦੇ ਵਿੱਚ ਚਲੇ ਜਾਓ, ਬਾਹਰ ਆ ਜਾਓ, ਚਲੇ ਜਾਓ, ਬਾਹਰ ਆ ਜਾਓ, ਚਲੇ ਜਾਓ, ਬਾਹਰ ਆ ਜਾਓ, ਇਹ ਖੇਡ ਬਣੀ ਪਈ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਹ ਆ ਵੀ ਮੇਰਾ ਖਿਆਲ ਆ ਵੀ ਅੱਜ ਉਹਨੇ ਚਾਲੀ ਦਿਨ ਦੇ ਵਾਸਤੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ ਜੀ। ਤੇ ਇਸ ਤੋਂ ਪਹਿਲਾਂ ਇਹ ਅਗਸਤ ਮਹੀਨੇ ਦੇ ਵਿੱਚ, ਪਿਛਲੇ ਸਾਲ ਅਗਸਤ ਮਹੀਨੇ ਦੇ ਵਿੱਚ, ਤੇ ਉਦੋਂ ਚਾਲੀ ਦਿਨ ਦੇ ਲਈ ਬਾਹਰ ਆਏ ਆ। ਸੋ ਸਾਲ ਦੇ ਵਿੱਚ ਤਿੰਨ ਚਾਰ ਵਾਰ ਬਾਹਰ ਆਉਣ ਦਾ ਮੌਕਾ ਮਿਲ ਜਾਂਦਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਤਾ ਨਹੀਂ ਇਹ ਕਿਉਂ ਹਰ ਕਿਸੇ ਦੇ ਲਈ ਨਿਯਮ ਵੱਖੋ ਵੱਖਰੇ ਨੇ, ਕਿਉਂ ਇਹ ਸਾਰਾ ਕੁਝ ਹੋ ਰਿਹਾ, ਸਮਝ ਤੋਂ ਬਾਹਰ ਹੈ ਜੀ ਸਾਰਾ ਕੁਝ। ਖੈਰ ਅੱਗੇ ਵਧਦੇ ਹਾਂ ਜੀ। ਉੱਧਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕਹਿੰਦੇ ਭਗਵੰਤ ਮਾਨ ਹੋਰਾਂ ਤੋਂ ਅਸਤੀਫਾ ਮੰਗ ਲਿਆ ਜੀ, ਇਹ ਕਿਉਂ ਮੰਗਣ ਲੱਗ ਗਏ ਅਸਤੀਫਾ?
ਦੇਖੋ ਜੀ, ਗੱਲ ਇਹ ਕਿ ਵਿਰੋਧੀ ਹੈ ਜਿਹੜੇ, ਉਹਨਾਂ ਦੇ ਵੱਲੋਂ ਅਸਤੀਫਾ ਇਸ ਕਰਕੇ ਮੰਗਿਆ ਜਾਂਦਾ ਹੁੰਦਾ ਵੀ ਤੁਹਾਡੇ ਰਾਜ ਦੇ ਵਿੱਚ ਬਹੁਤ ਕੁਝ ਗਲਤ ਹੋਈ ਜਾਂਦਾ ਤੇ ਤੁਸੀਂ ਸਹੀ ਤਰੀਕੇ ਦੇ ਨਾਲ ਸਰਕਾਰ ਨੂੰ ਚਲਾ ਨਹੀਂ ਰਹੇ ਜਾਂ ਚਲਾ ਨਹੀਂ ਸਕੇ। ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਕੈਪਟਨ ਹੁੰਦੇ ਸੀ ਮੁੱਖ ਮੰਤਰੀ, ਉਦੋਂ ਆਮ ਆਦਮੀ ਪਾਰਟੀ ਵਾਲੇ ਵੀ ਤੀਜੇ ਕੁ ਦਿਨ ਇਹੀ ਗੱਲ ਕਹਿੰਦੇ ਹੁੰਦੇ ਸੀ, ਕੈਪਟਨ ਅਸਤੀਫਾ ਦੇਵੇ, ਕੈਪਟਨ ਅਸਤੀਫਾ ਦੇਵੇ, ਪਰ ਉਦੋਂ ਕਦੇ ਉਹਨੇ ਨਹੀਂ ਅਸਤੀਫਾ ਦਿੱਤਾ ਤੇ ਹੁਣ ਇੱਧਰ ਭਗਵੰਤ ਮਾਨ ਨੇ ਨਹੀਂ ਦੇਣਾ। ਕੋਈ ਸਰਪੰਚੀ ਨਹੀਂ ਛੱਡਦਾ, ਕੋਈ ਲੰਬੜਦਾਰੀ ਨਹੀਂ ਛੱਡਦਾ, ਇਹ ਮੁੱਖ ਮੰਤਰੀ ਦੀ ਕੁਰਸੀ ਕਿਹਨੇ ਛੱਡਣੀ ਆ? ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਹੈ ਜੀ, ਭਗਵੰਤ ਮਾਨ ਨੇ ਕਿਹਾ ਵੀ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਤਮ ਹੋਈ ਪਈ ਆ, Punjab ਦੇ ਵਿੱਚ ਨਿੱਤ ਗੋਲੀ ਚੱਲਦੀ ਆ, ਨਿੱਤ ਬੰਦੇ ਮਰਦੇ ਆ, ਇਸ ਕਰਕੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ। ਇਹਨਾਂ ਨੂੰ ਇਸ ਕੁਰਸੀ ਦੇ ਉੱਤੇ ਬੈਠੇ ਰਹਿਣ ਦਾ ਕੋਈ ਹੱਕ ਨਹੀਂ ਗਾ। ਇਹਨਾਂ ਦੇ ਵੱਲੋਂ Punjab ਦਾ ਬੜਾ ਨੁਕਸਾਨ ਕਰ ਦਿੱਤਾ ਗਿਆ ਤੇ ਜੇ ਇਹ ਕੁਰਸੀ ਤੋਂ ਅਸਤੀਫਾ ਨਹੀਂ ਦਿੰਦੇ ਤੇ ਫਿਰ ਇੱਕ ਸਾਲ ਹੀ ਰਹਿ ਗਿਆ ਤੇ ਲੋਕ ਇਹਨੂੰ ਆਪ ਲਾਹ ਦੇਣਗੇ। ਸੋ ਉਹਨਾਂ ਨੇ ਇਹ ਗੱਲ ਕਹੀ ਵੀ Punjab ਦੇ ਵਿੱਚ ਇਸ ਵੇਲੇ ਹਰ ਗੱਲ ਦੇ ਉੱਤੇ ਰਾਜਨੀਤੀ ਤੇ ਇਕੱਲੇ ਇਸ਼ਤਿਹਾਰ ਹੀ ਚੱਲਦੇ ਆ ਤੇ ਹੋਰ ਪ੍ਰੈਕਟੀਕਲ ਤੌਰ ਦੇ ਉੱਤੇ ਉਹ ਕਹਿੰਦੇ ਵੀ ਕੁਝ ਨਹੀਂ ਹੁੰਦਾ ਗਾ। ਇਸ ਕਰਕੇ Punjab ਦੇ ਮੁੱਖ ਮੰਤਰੀ ਨੂੰ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਜੀ।
ਜੀ ਟਹਿਣਾ ਸਾਹਿਬ, ਵੈਸੇ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਵਾਕਈ ਖਰਾਬ ਹੈ ਇਸ ਵੇਲੇ Punjab ਦੇ ਵਿੱਚ, ਪਤਾ ਹੀ ਨਹੀਂ ਲੱਗਦਾ, ਹਰ ਰੋਜ਼ ਗੋਲੀਆਂ ਚੱਲਣ ਦੀਆਂ ਖਬਰਾਂ ਆਉਂਦੀਆਂ ਨੇ, ਹਰ ਰੋਜ਼ ਹੀ ਇਹੋ ਜਿਹੀਆਂ ਦਹਿਸ਼ਤ ਫੈਲਾਉਣ ਵਾਲੀਆਂ ਖਬਰਾਂ ਆ ਰਹੀਆਂ ਨੇ, ਪਤਾ ਨਹੀਂ ਕੀ ਬਣੂਗਾ। ਪਰ ਗੋਲੀਆਂ ਚੱਲਣੀਆਂ, ਬੰਦੂਕਾਂ, ਰਫਲਾਂ, ਇਹ ਤਾਂ ਆਮ ਹੀ ਹੋ ਗਿਆ Punjab ਦੇ ਵਿੱਚ ਜੀ।
ਦੇਖੋ, Punjab ਦੇ ਵਿੱਚ ਫੁਕਰਿਆਂ ਦੀ ਕਮੀ ਨਹੀਂ ਆ, Punjab ਦੇ ਵਿੱਚ ਬਦਮਾਸ਼ਾਂ ਤੇ ਫੁਕਰਿਆਂ ਦੀ ਕਮੀ ਨਹੀਂ ਆ ਤੇ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸੱਚੀ ਮੁੱਚੀ ਬਹੁਤ ਵਿਗੜੀ ਵੀ ਆ। ਕੋਈ ਵੀ ਇੱਥੇ ਸੁਰੱਖਿਅਤ ਨਹੀਂ ਮਹਿਸੂਸ ਕਰਦਾ। ਹੁਣ ਤੁਸੀਂ ਦੇਖੋ ਵੀ ਕੱਲ੍ਹ ਜੋ ਹੋਇਆ, ਇਹਦਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਜੀ ਵਲਟੋਹਾ, ਵਲਟੋਹਾ ਪਿੰਡ ਦੇ ਸਰਪੰਚ ਦਾ ਨਾਮ ਹੈ ਜਰਮਲ ਸਿੰਘ। ਇਹ ਇੱਕ ਵਿਆਹ ਸਮਾਗਮ ਦੇ ਵਿੱਚ ਸੀ ਤੇ ਉੱਥੇ ਪਤਾ ਲੱਗਾ ਜੀ ਕਿ ਜਦੋਂ ਇਹ ਉੱਥੇ ਕੁੜੀ ਵਾਲਿਆਂ ਦੇ ਵੱਲੋਂ ਗਏ ਸੀ ਮੈਰਿਜ ਪੈਲਸ ਦੇ ਵਿੱਚ, ਤੇ ਮੈਰਿਜ ਪੈਲਸ ਦੇ ਵਿੱਚ ਬਿਨਾਂ ਮੂੰਹ ਢੱਕੇ ਦੋ ਜਾਣੇ ਆਏ ਤੇ ਕੁਰਸੀ ਦੇ ਉੱਤੇ ਬੈਠੇ ਸਰਪੰਚ ਦੇ ਮਗਰਲੇ ਪਾਸੇ ਆ ਕੇ ਤੇ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਭੱਜ ਗਏ। ਹਸਪਤਾਲ ਦੇ ਵਿੱਚ ਲੈ ਕੇ ਗਏ, ਉਸੇ ਸਰਪੰਚ ਦੀ ਮੌਤ ਹੋ ਗਈ ਆ ਤੇ ਆਮ ਆਦਮੀ ਪਾਰਟੀ ਦਾ ਹੀ ਉਹ ਸਰਪੰਚ ਆ। ਹੁਣ ਦੇਖੋ, ਇਸ ਮਾਮਲੇ ਦੇ ਵਿੱਚ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲੈ ਲਈ ਆ ਵੀ ਭਾਈ ਅਸੀਂ ਤਾਂ ਮਾਰਿਆ, ਇਹਦੇ ਪਿੱਛੇ ਆਹ ਕਾਰਨ, ਇਹਦੇ ਪਿੱਛੇ ਆਹ ਕਾਰਨ ਆ। ਪਰ ਗੱਲ ਇਹ ਜੀ ਕਿ ਦੇਖੋ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਸਰਪੰਚ ਆ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਕੋਈ ਆਮ ਬੰਦਾ ਹੋਵੇ, ਗੋਲੀ ਮਾਰਨਾ Punjab ਦੇ ਵਿੱਚ ਕਿੰਨੀ ਸੌਖੀ ਗੱਲ, ਕਿੰਨੀ ਖੇਡ ਬਣ ਗਈ ਆ ਵੀ ਕਿਸੇ ਨੂੰ ਪਰਵਾਹ ਹੀ ਕੋਈ ਨਹੀਂ, ਗੋਲੀ ਮਾਰੀ ਭੱਜ ਗਏ, ਗੋਲੀ ਮਾਰੀ ਭੱਜ ਗਏ, ਪੋਸਟ ਪਾ ਕੇ ਜ਼ਿੰਮੇਵਾਰੀ ਲੈਂਦੇ ਆ। ਅੱਗੇ ਕੀ ਹੁੰਦਾ ਸੀਗਾ ਵੀ ਜੇ ਕੋਈ ਇੱਦਾਂ ਦਾ ਗੁਨਾਹ ਕਰਦਾ ਤਾਂ ਬੰਦਾ ਲੁਕ ਜਾਂਦਾ ਸੀ, ਭੱਜ ਜਾਂਦਾ ਸੀ। ਹੁਣ ਦੱਸਿਆ ਜਾਂਦਾ ਵੀ ਭਾਈ ਮੈਂ ਕੀਤਾ ਇਹ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਹੋਰ ਚੱਲ ਪਿਆ। ਹੁਣ ਤੁਸੀਂ ਦੇਖ ਲਓ ਵੀ ਇਹ ਵਿਚਾਰੇ ਦਾ ਪਰਿਵਾਰ ਆ ਜਿਹੜਾ, ਉਹ ਕਹੂਗਾ ਜੀ ਭਾਈ ਕਾਤਲ ਫੜੇ ਜਾਣ, ਪੁਲਿਸ ਨੇ ਇੱਕ ਅੱਧੇ ਨੂੰ ਫੜ ਲੈਣਾ ਤੇ ਇੱਕ ਅੱਧੇ ਦੇ ਬਾਰੇ ਕਹਿਣਗੇ ਵੀ ਛੇਤੀ ਫੜ ਲਾਂਗੇ, ਇਹਦਾ ਸੰਸਕਾਰ ਹੋ ਜਾਊਗਾ, ਔਰ ਜਦੋਂ ਤੱਕ ਭੋਗ ਪੈਣਾ ਉਦੋਂ ਤੱਕ ਤੇ ਹੋਰ ਗੋਲੀ ਚੱਲ ਜੂਗੀ। ਸੋ ਆਹੀ ਕੁਝ Punjab ਦੇ ਵਿੱਚ ਪਿਛਲੇ ਕਈ ਵਰਿਆਂ ਤੋਂ ਹੋਈ ਜਾਂਦਾ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਤਾ ਨਹੀਂ ਕਦੋਂ ਠੱਲ ਪਊਗੀ ਇਹ ਸਭ ਕੁਝ ਨੂੰ। ਖੈਰ ਉਧਰ ਫਾਜ਼ਿਲਕਾ 'ਚ ਕਹਿੰਦੇ ਨਗਰ ਕੀਰਤਨ ਦੇ ਵਿੱਚ ਵੀ ਕੁੱਟਮਾਰ ਹੋਈ ਹੈ ਜੀ, ਤਿੰਨ ਜਣੇ ਜ਼ਖਮੀ ਹੋ ਗਏ ਜੀ, ਇਹ ਕਿਉਂ?
ਬਿਲਕੁਲ ਜੀ, ਅਸਲ ਦੇ ਵਿੱਚ ਨਗਰ ਕੀਰਤਨ ਨਿਕਲਦਾ ਸੀਗਾ ਤੇ ਮੁੰਡਿਆਂ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਗੱਲ ਇਹ ਆ, ਉਹ ਕਹਿੰਦੇ ਜੀ ਅਸੀਂ ਨੰਗੇ ਸਿਰ ਸੀਗੇ ਤੇ ਨੰਗੇ ਸਿਰ ਹੋਣ ਕਰਕੇ ਲੜਾਈ ਪਈ ਆ। ਉਹ ਕਹਿੰਦੇ ਜੀ ਨੰਗੇ ਸਿਰ ਤੁਸੀਂ ਕਿਉਂ ਆ, ਪਹਿਲਾਂ ਰੁਮਾਲ ਨਹੀਂ ਲਿਆ ਗਿਆ ਤਾਂ ਸਾਡੇ ਨਾਲ ਬਦਸਲੂਕੀ ਕਰਨ ਲੱਗ ਪਏ। ਬਾਅਦ ਦੇ ਵਿੱਚ ਗੱਲ ਤੂੰ ਤੂੰ ਮੈਂ ਮੈਂ ਤੋਂ ਚਪੇੜੋ ਚਪੇੜੀ ਤੱਕ ਹੋ ਗਈ ਆ ਤੇ ਗੱਲ ਹੁਣ ਪੁਲਿਸ ਤੱਕ ਪਹੁੰਚ ਗਈ ਆ। ਮਤਲਬ ਇਹ ਜੀ ਕਿ Punjab ਦੇ ਵਿੱਚ ਇਹੋ ਜਿਹੀਆਂ ਖਬਰਾਂ ਵੀ ਆਮ ਹੋ ਗਈਆਂ ਵੀ ਭਾਈ ਨਿੱਕੀ ਨਿੱਕੀ ਗੱਲ ਦੇ ਉੱਤੇ ਕੋਈ ਨਾ ਕੋਈ ਝੇੜਾ, ਕੋਈ ਕਿਸੇ ਦੀ ਗੱਲ ਬਰਦਾਸ਼ਤ ਕਰਕੇ ਰਾਜੀ ਨਹੀਂ। ਸਾਰੇ ਹੀ ਇੱਥੇ ਲੰਬੜਦਾਰ ਬਣੇ ਆ ਵੀ ਭਾਈ ਕਿਸੇ ਨੂੰ ਸਿੱਖੀ ਦਾ ਬਹੁਤ ਫਿਕਰ ਆ, ਕਿਸੇ ਨੂੰ ਕੋਈ ਆਪਦੇ ਹਿਸਾਬ ਦੇ ਨਾਲ ਸਰਕਾਰ ਚਲਾਉਣੀ ਚੰਗੀ ਲੱਗਦੀ ਆ, ਕਿਸੇ ਨੂੰ ਕੋਈ ਗੱਲ, ਕਿਸੇ ਨੂੰ ਕੋਈ ਗੱਲ। ਸੋ ਆਹ ਗੱਲ ਕਰਕੇ ਹੁਣ ਨਵੀਂ ਖਬਰ ਬਣ ਗਈ ਆ ਕਿ ਉੱਥੇ ਲੜਾਈ ਝਗੜਾ ਹੋਇਆ ਫਾਜ਼ਿਲਕਾ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਸਿਰ ਦੇ ਉੱਤੇ ਰੁਮਾਲ ਨਾ ਬੰਨ੍ਹਣ ਦੇ ਕਰਕੇ, ਨਗਰ ਕੀਰਤਨ ਦੇ ਵਿੱਚ ਸਿਰ ਨਾ ਢੱਕਣ ਦੇ ਕਰਕੇ ਤੇ ਲੜਾਈ ਝਗੜਾ ਹੋਇਆ। ਕੱਲ੍ਹ ਮੈਂ ਇੱਕ ਹੋਰ ਖਬਰ ਪੜ੍ਹੀ ਜਿਹੜੀ ਕਿ ਹੈਰਾਨੀਜਨਕ ਆ ਵੀ ਪੁਲਿਸ ਦੇ ਕੋਲੇ ਕਿਹੋ ਜਿਹੀਆਂ ਸੂਚਨਾਵਾਂ ਜਾਂਦੀਆਂ। ਪਟਿਆਲਾ ਦੇ ਇੱਕ ਪਿੰਡ ਦੇ ਵਿੱਚ ਇੱਕ ਬੰਦੇ ਦੀ ਮੌਤ ਹੋਈ ਕੁਛ ਦਿਨ ਪਹਿਲਾਂ, ਉਹਦਾ ਸੰਸਕਾਰ ਹੋ ਗਿਆ। ਜਦੋਂ ਉਹਦੇ ਫੁੱਲ ਚੁਗਣ ਗਏ ਤਾਂ ਉੱਥੇ ਅਸਥੀਆਂ ਉਹਦੀਆਂ ਅੱਧੀਆਂ ਰਹਿ ਗਈਆਂ, ਉੱਥੋਂ ਉਹਦੀਆਂ ਕੋਈ ਅਸਥੀਆਂ ਚੋਰੀ ਕਰਕੇ ਲੈ ਗਿਆ। ਉਹ ਹੁਣ ਪੁਲਿਸ ਦੇ ਕੋਲੇ ਗਏ ਆ ਵੀ ਭਾਈ ਸਾਡੇ ਪਰਿਵਾਰ ਦੇ ਮੈਂਬਰ ਦੇ ਫੁੱਲ ਆ ਜਿਹੜੇ ਉਹ ਚੋਰੀ ਹੋ ਗਏ ਆ, ਤੇ ਹੁਣ ਜਿਹੜੇ ਸਰੀਰ ਦੇ ਕੀਮਤੀ ਅੰਗ ਹੁੰਦੇ ਜਿਹੜੇ ਕਿ ਭਾਈ ਕਿਸੇ ਦਾ ਬ੍ਰੇਨ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ। ਤੇ ਪਿੰਡ ਦੇ ਲੋਕਾਂ ਨੇ ਹੋਰਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੇ ਇੱਕ ਪਰਿਵਾਰਕ ਮੈਂਬਰ ਦੀ ਮੌਤ ਹੋਈ ਸੀ, ਉਹਦੇ ਵੀ ਅੰਗ ਚੋਰੀ ਹੋ ਗਏ ਸੀਗੇ, ਸਾਡੇ ਇਸ ਤਰੀਕੇ ਨਾਲ ਹੋ ਗਿਆ ਸੀ। ਮਤਲਬ ਇਹ ਹੈ ਜੀ ਕਿ ਜਿਉਂਦਾ ਬੰਦਾ ਵੀ ਸੁਰੱਖਿਅਤ ਨਹੀਂ ਆ ਤੇ ਮਰੇ ਬੰਦੇ ਦੇ ਹੱਡ ਵੀ ਸੁਰੱਖਿਅਤ ਨਹੀਂ ਆ। ਤੇ ਹੁਣ ਪਤਾ ਲੱਗਾ ਜੀ ਕਿ ਤਾਂਤਰਿਕਾਂ ਦੇ ਚੱਕਰ ਦੇ ਵਿੱਚ ਆ ਕੇ ਉਹ ਕਹਿੰਦੇ ਨੇ ਜੀ ਹੱਡੀ ਆਹ ਲੈ ਕੇ ਆਓ, ਹੱਡੀ ਆਹ ਲੈ ਕੇ ਆਓ। ਲੋਕਾਂ ਨੇ ਸ਼ਮਸ਼ਾਨ ਘਾਟ ਦੇ ਵਿੱਚੋਂ ਹੱਡ ਚੋਰੀ ਕਰਨੇ ਸ਼ੁਰੂ ਕਰਤੇ ਜੀ।
ਜੀ ਤੇ ਟਹਿਣਾ ਸਾਹਿਬ ਉਧਰ ਦੂਸਰੇ ਬੰਨੇ ਸੁਖਬੀਰ ਬਾਦਲ ਹੋਰੀ ਕਹਿੰਦੇ ਨੇ, ਕਹਿੰਦੇ ਆਪ ਮੀਡੀਆ ਐਮਰਜੈਂਸੀ ਲਗਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਗੱਲ ਇਹ ਹੈ ਕਿ ਕੱਲ੍ਹ ਸੁਖਬੀਰ ਸਿੰਘ ਬਾਦਲ ਪਹੁੰਚੇ ਆ ਉੱਥੇ ਜਿੱਥੇ ਪੱਤਰਕਾਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਾਇਆ ਗਿਆ ਸੀਗਾ, ਜਿੱਥੇ ਉਹਨਾਂ ਨੇ ਸਰਕਾਰ ਤੱਕ ਆਪਦੀ ਆਵਾਜ਼ ਪਹੁੰਚਾਈ ਆ ਵੀ ਜੇਕਰ ਤੁਸੀਂ ਧੱਕਾ ਕਰਦੇ ਹੋ ਤਾਂ ਫਿਰ ਅਸੀਂ ਝੁਕਾਂਗੇ ਨਹੀਂ। ਇੱਥੇ ਕਿਸਾਨ ਆਗੂ ਵੀ ਪਹੁੰਚੇ ਸੀਗੇ ਤੇ ਇੱਥੇ ਵੀ ਸੁਖਬੀਰ ਸਿੰਘ ਬਾਦਲ ਹੋਰੀ ਵੀ ਪਹੁੰਚੇ ਆ। ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਦੀ ਹਮਾਇਤ ਦੇ ਵਿੱਚ ਪਹੁੰਚੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ। ਨਾਲ ਇਹ ਵੀ ਗੱਲ ਕਹੀ ਆ ਵੀ ਭਾਈ Punjab ਦੇ ਲੋਕਾਂ ਨੂੰ ਚਾਅ ਚੜ੍ਹਿਆ ਸੀ ਵੀ ਭਾਈ ਅਸੀਂ ਆਮ ਆਦਮੀ ਪਾਰਟੀ ਨੂੰ ਲੈ ਕੇ ਆਈਏ, ਅਸੀਂ ਬਦਲਾਅ ਲੈ ਕੇ ਆਈਏ, ਤੇ ਤੁਹਾਡੇ ਸਾਹਮਣੇ ਹੀ ਆ ਵੀ ਭਾਈ ਬਦਲਾਅ ਕਿਹੋ ਜਿਹਾ ਆਇਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਧੱਕਾ ਤੇ ਧੋਖਾ ਕਰ ਰਹੀ ਹੈ, ਸਾਲ ਇਹਨਾਂ ਦੇ ਕੋਲੇ ਇੱਕ ਰਹਿ ਗਿਆ, ਇਹ ਲੱਭਣੇ ਵੀ ਨਹੀਂ ਜਿਸ ਤਰੀਕੇ ਦੇ ਇਹਨਾਂ ਨੇ ਹਾਲਾਤ ਪੈਦਾ ਕੀਤੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੱਤਰਕਾਰਾਂ ਦੇ ਨਾਲ ਜੋ ਕੋਸ਼ਿਸ਼ ਕੀਤੀ ਜਾ ਰਹੀ ਆ ਇਹਨਾਂ ਨੂੰ ਦੜਨ ਦੀ, ਤੇ ਇਹ ਕਦੇ ਸਫਲ ਨਹੀਂ ਹੋਊਗੀ ਤੇ ਆਜ਼ਾਦ ਮੀਡੀਆ ਦੇ ਲਈ ਅਸੀਂ ਨਾਲ ਖੜੇ ਆ।
ਸੋ ਇੱਥੇ ਪੱਤਰਕਾਰਾਂ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਅਸੀਂ ਤਾਂ ਪੁੱਛੇ ਹੈਲੀਕਾਪਟਰ ਦੇ ਬਾਰੇ ਸਵਾਲ ਤੇ ਇਹਨਾਂ ਨੇ ਸਵਾਲਾਂ ਦਾ ਉੱਤਰ ਇਹ ਦਿੱਤਾ ਵੀ ਭਾਈ ਪਰਚਾ ਦਰਜ ਕਰ ਦਿਓ, ਤੇ ਜਿਹੜਾ ਪਰਚਾ ਸਾਡੇ ਉੱਤੇ ਦਰਜ ਹੋਇਆ ਤੇ ਦਿੱਲੀ ਦੇ ਵਿੱਚ ਉਹੋ ਜਿਹਾ ਪਰਚਾ ਕੇਜਰੀਵਾਲ ਦੇ ਉੱਤੇ ਦਰਜ ਹੋਇਆ। ਸਾਡੇ ਉੱਤੇ ਇਹ ਦੋਸ਼ ਲਾਇਆ ਵੀ ਭਾਈ ਇਹਨਾਂ ਨੇ ਮਿਸਗਾਈਡ ਕੀਤਾ ਜੀ, ਇਹਨਾਂ ਨੇ ਮਿਸਲੀਡਿੰਗ ਜਾਣਕਾਰੀ ਦਿੱਤੀ ਆ, ਇਹਨਾਂ ਦੇ ਵੱਲੋਂ ਗਲਤ ਕੀਤਾ ਗਿਆ। ਤੇ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਇਹ ਗੱਲ ਕਹਿਤੀ ਵੀ ਭਾਈ ਅਧਿਆਪਕ ਆ ਜਿਹੜੇ ਦਿੱਲੀ ਦੇ, ਇਹਨਾਂ ਦੇ ਕੋਲੋਂ ਕੁੱਤਿਆਂ ਦੀ ਗਿਣਤੀ ਕਰਵਾਈ ਜਾਊਗੀ ਹੁਣ। ਤੇ ਇਹ ਜੀ ਕੇਂਦਰ ਸੂਬੇ ਦੀ ਸਰਕਾਰ ਦਾ ਗਲਤ ਫੈਸਲਾ, ਭਾਜਪਾ ਦਾ ਗਲਤ ਫੈਸਲਾ। ਭਾਜਪਾ ਨੇ ਗਲਤ ਜਾਣਕਾਰੀ ਦੇਣ ਦੇ ਦੋਸ਼ ਦੇ ਵਿੱਚ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਹ ਕਹਿੰਦੇ ਇਸ ਤਾਂ ਜਾਣਕਾਰੀ ਮੰਗੀ ਸੀ, ਜਾਣਕਾਰੀ ਦਿੱਤੀ ਥੋੜ੍ਹੀ ਆ। ਇਹ ਪੁੱਛਣਾ ਕਿ ਹੈਲੀਕਾਪਟਰ ਕਿੱਥੇ ਕਿੱਥੇ ਵਰਤਿਆ, ਕਿੱਥੇ ਕਿੱਥੇ ਗਿਆ, ਇਹ ਕੋਈ ਮਿਸਗਾਈਡ ਕਰਨ ਵਾਲੀ ਗੱਲ ਤਾਂ ਹੈ ਨਹੀਂ। ਮਿਸਗਾਈਡ ਤਾਂ ਤੁਸੀਂ ਕਰਦੇ ਵੀ ਕਦੇ ਕਹਿ ਦਿੰਦੇ ਵੀ ਭਾਈ ਗੋਲਡੀ ਬਰਾੜ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕਰ ਲਿਆ, ਕਦੇ ਕਹਿ ਦਿੰਦੇ ਜੀ ਪਲਾਂਟ ਲਾਇਆ ਜਾਊਗਾ ਹੁਣ ਆ ਜੀ ਬੀ ਐਮ ਡਬਲਿਊ ਕਾਰ ਵਾਲਾ, ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਆ। ਇਹਨੂੰ ਕਹਿੰਦੇ ਮਿਸਗਾਈਡ ਕਰਨਾ ਤੇ ਮਿਸਲੀਡਿੰਗ ਵਾਲੀ ਗੱਲ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉੱਥੇ ਹੋਈਆਂ। ਕੁੱਲ ਮਿਲਾ ਕੇ ਗੱਲ ਇਹ ਵੀ ਸੁਖਬੀਰ ਸਿੰਘ ਬਾਦਲ ਨੇ ਪੱਤਰਕਾਰਾਂ ਦਾ ਸਮਰਥਨ ਕੀਤਾ ਤੇ ਉਹ ਵੀ ਇਸ ਪ੍ਰਦਰਸ਼ਨ ਦੇ ਵਿੱਚ ਗਏ ਆ।
ਜੀ। ਤੇ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਆਪਾਂ ਕਾਂਗਰਸ ਦੀ ਜੀ। ਕਹਿੰਦੇ ਕਾਂਗਰਸ 'ਚ ਅੱਸੀ ਨਵੇਂ ਚਿਹਰਿਆਂ ਨੂੰ ਟਿਕਟਾਂ ਮਿਲਣਗੀਆਂ ਜੀ।
ਹਾਂ ਬਿਲਕੁਲ ਜੀ, ਰਾਜਾ ਵੜਿੰਗ ਨੇ ਗੱਲ ਕਹੀ ਆ ਕਿ ਕਾਂਗਰਸ ਦੇ ਵਿੱਚ ਨਵੇਂ ਚਿਹਰਿਆਂ ਨੂੰ ਐਤਕੀ ਅਸੀਂ ਮੌਕਾ ਦੇਵਾਂਗੇ। ਉਹ ਕਹਿੰਦੇ ਕਿ ਮੈਂ ਰਾਹੁਲ ਗਾਂਧੀ ਨੂੰ ਚਿੱਠੀ ਲਿਖ ਕੇ ਭੇਜੂੰਗਾ ਕਿ ਕਾਂਗਰਸ ਦੇ ਵਿੱਚ ਨਵਿਆਂ ਨੂੰ ਐਤਕੀ ਮੌਕਾ ਮਿਲੇ। ਉਹ ਕਹਿੰਦੇ ਇੱਕ ਸੌ ਸਤਾਰਾਂ ਦੇ ਵਿੱਚੋਂ ਅੱਸੀ ਨਵਿਆਂ ਨੂੰ ਟਿਕਟਾਂ ਮਿਲਣਗੀਆਂ, ਮਤਲਬ ਇਹਦਾ ਇਹ ਆ ਕਿ ਅੱਸੀ ਪੁਰਾਣਿਆਂ ਦੀਆਂ ਟਿਕਟਾਂ ਕੱਟੀਆਂ ਜਾਣਗੀਆਂ, ਉਹਨਾਂ ਦਾ ਮਤਲਬ ਇਹ ਹੋਇਆ। ਦੂਜੀ ਗੱਲ ਇਹ ਆ ਵੀ ਉਹਨਾਂ ਨੇ ਜਿਹੜੀ ਗੱਲ ਕਹੀ ਆ ਇਹ ਉਵੇਂ ਹੀ ਹੋਊਗੀ, ਇਹ ਕੋਈ ਪੱਕੀ ਨਹੀਂ ਹੈਗੀ, ਕਿਉਂਕਿ ਦੇਖੋ ਉਹਨਾਂ ਨੇ ਆਪਣੇ ਵਿਚਾਰ ਰੱਖਣੇ ਆ ਤੇ ਵਿਚਾਰਾਂ ਦੇ ਉੱਤੇ ਅਮਲ ਕਰਨਾ ਜਾਂ ਨਹੀਂ ਕਰਨਾ ਇਹ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੇ ਵੇਖਣਾ। ਪਰ ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਵੀ ਮੈਂ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨਹੀਂ ਹਾਂ, ਜਿਹੜੇ ਵੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਆ ਉਹ ਵੀ ਇਸ ਦੌੜ ਦੇ ਵਿੱਚੋਂ ਬਾਹਰ ਨਿਕਲ ਕੇ ਆਉਣ ਤੇ ਫਿਲਹਾਲ ਆਪਾਂ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰੀਏ। ਜੇ ਸਾਡੇ ਕੋਲੇ ਪ੍ਰੋਪਰ ਐਮ ਐਲ ਏ ਹੋਣਗੇ ਤੇ ਤਾਂ ਹੀ ਆਪਾਂ ਭਵਿੱਖ ਦੇ ਵਿੱਚ ਕੋਈ ਗੱਲ ਕਰ ਸਕਾਂਗੇ, ਨਹੀਂ ਤਾਂ ਗੱਲ ਆਪਣੀ ਔਖੀ ਆ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਅੱਸੀ ਨਵੇਂ ਚਿਹਰਿਆਂ ਨੂੰ ਹੁਣ ਟਿਕਟਾਂ ਮਿਲਣਗੀਆਂ। ਇਹ ਉਹ ਅੱਸੀ ਹੋਣਗੇ ਜਿਹੜੇ ਕਾਬਲ ਆ, ਜਿਹੜੇ ਨਵੇਂ ਆ, ਜਿਹਨਾਂ ਦੀ ਇਲਾਕੇ ਦੇ ਵਿੱਚ ਸੇ ਹੈਗੀ ਆ, ਜਿਹੜੇ ਕਿ ਕਾਂਗਰਸ ਪ੍ਰਤੀ ਪੂਰੇ ਵਫਾਦਾਰ ਆ ਤੇ ਜਿਹੜੇ ਵਿਰੋਧੀਆਂ ਦੇ ਨਾਲ ਟੱਕਰ ਲੈਣ ਦੇ ਸਮਰੱਥ ਹੋਣਗੇ ਜੀ।
ਮੈਨੂੰ ਲੱਗਦਾ ਟਹਿਣਾ ਸਾਹਿਬ ਰਾਜਾ ਵੜਿੰਗ ਹੋਰੀ ਪਹਿਲੇ ਨੇ ਜਿਨ੍ਹਾਂ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਮੈਂ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਹੈ ਨਹੀਂ, ਨਹੀਂ ਤਾਂ ਕਾਂਗਰਸ ਦੀ ਤਾਂ ਪਛਾਣ ਹੀ ਇਸ ਗੱਲ ਦੇ ਨਾਲ ਹੈ ਕਿ ਉਹ ਸਾਰੇ ਮੁੱਖ ਮੰਤਰੀ ਦੌੜ 'ਚ ਸ਼ਾਮਲ ਹੁੰਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ ਇਹਦਾ ਮੌਕੇ ਮੁਤਾਬਕ ਕਹਿਣਾ ਵੀ ਪੈਣਾ। Punjab ਦੇ ਵਿੱਚ ਕਾਂਗਰਸ ਦੇ ਪੰਜ ਛੇ ਨੇਤਾ ਐਸੇ ਆ ਜਿਹੜੇ ਕਿ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਇਸ ਗੱਲ ਦਾ ਐਲਾਨ ਕਰਦੇ ਆ ਅੰਦਰੋਂ ਅੰਦਰੀ ਕਿ ਭਾਈ ਮੁੱਖ ਮੰਤਰੀ ਤਾਂ ਅਸੀਂ ਆ। ਹੁਣ ਚਰਨਜੀਤ ਸਿੰਘ ਚੰਨੀ ਆ ਜਿਹੜੇ, ਉਹ ਵੀ ਤਿਆਰੀ ਦੇ ਵਿੱਚ ਆ। ਖਬਰਾਂ ਆਉਂਦੀਆਂ ਜੀ ਪ੍ਰਤਾਪ ਸਿੰਘ ਬਾਜਵਾ, ਕਦੇ ਇੱਥੇ ਖਬਰ ਆਉਂਦੀ ਰਾਜਾ ਵੜਿੰਗ, ਕਦੇ ਖਬਰ ਆਉਂਦੀ ਸੁਖਜਿੰਦਰ ਸਿੰਘ ਰੰਧਾਵਾ।
ਕਦੇ ਕੋਈ ਤੇ ਕਦੇ ਕੋਈ, ਇਹ ਕਾਂਗਰਸ ਦੇ ਸਾਰੇ ਹੀ ਮੁੱਖ ਮੰਤਰੀ ਆ। ਸੋ ਗੱਲ ਫਿਰ ਉੱਥੇ ਆ ਕੇ ਮੁੱਕਦੀ ਵੀ ਭਾਈ ਇਹਨਾਂ ਨੂੰ ਇਹ ਤਾਂ ਗੱਲ ਤਿਆਗਣੀ ਹੀ ਪੈਣੀ ਹੈ ਕਿ ਭਾਈ ਅਸੀਂ ਮੁੱਖ ਮੰਤਰੀ ਬਣਨਾ ਚਾਹੁੰਦੇ ਹਾਂ ਤੇ ਹੁਣੇ ਬਣਨਾ ਚਾਹੁੰਦੇ ਹਾਂ, ਤੇ ਵੇਹਨੇ ਭਾਈ ਇਹ ਕਦੋਂ ਕੀ ਬਣਦਾ, ਪਰ ਉਹ ਉਨਾਹਠ ਵਿਧਾਇਕ ਹੋਣਗੇ ਤਾਂ ਮੁੱਖ ਮੰਤਰੀ ਬਣੂਗਾ, ਇਹ ਤਾਂ ਇਕੱਲਾ ਕਹਿਣ ਦੇ ਨਾਲ ਨਹੀਂ ਕਿਸੇ ਨੇ ਬਣਨਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਜੋ ਵੈਨਜ਼ੂਏਲਾ ਦੇ ਵਿੱਚ ਹੋਇਆ ਉਹਨੇ ਵੀ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ ਜੀ। ਕਹਿੰਦੇ ਉੱਥੋਂ ਦੇ ਰਾਸ਼ਟਰਪਤੀ ਨੂੰ ਚੱਕ ਕੇ ਲਿਆਉਣ ਤੇ Bharat ਵੀ ਬਹੁਤ ਜ਼ਿਆਦਾ ਨਾਰਾਜ਼ ਹੈ ਜੀ ਅਮਰੀਕਾ ਨਾਲ।
ਹਾਂ, Bharat ਨੇ ਆਪਣੀ ਰਾਏ ਪੇਸ਼ ਕੀਤੀ ਆ। Bharat ਨੇ ਇਹ ਗੱਲ ਕਹੀ ਆ ਵੀ ਜੇ ਗੱਲਬਾਤ ਦੇ ਰਾਹੀਂ ਮਸਲਾ ਹੱਲ ਹੋ ਜੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। Bharat ਨੇ ਇਹ ਗੱਲ ਕਹੀ ਆ। Bharat ਦੀ ਚਲੋ ਆਪਾਂ ਗੱਲ ਤਾਂ ਕਰਦੇ ਹਾਂ, ਨਾਲ ਚੀਨ ਨੇ ਵੀ ਇਹ ਗੱਲ ਕਹੀ ਆ, ਦੱਖਣੀ ਕੋਰੀਆ ਨੇ ਵੀ ਇਹ ਗੱਲ ਕਹੀ ਆ, ਅਮਰੀਕਾ ਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੀ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਭਾਈ ਇਹ ਬਦਮਾਸ਼ੀ ਹੈ, ਇਹ ਧੱਕਾ, ਇੱਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਵੈਨਜ਼ੂਏਲਾ ਦਾ ਰਾਸ਼ਟਰਪਤੀ ਆ ਨਿਕੋਲਸ ਮਾਦੁਰੋ, ਤੇ ਉਹਨੂੰ ਤੇ ਉਹਦੀ ਘਰਵਾਲੀ ਨੂੰ ਇਵੇਂ ਚੱਕ ਕੇ ਲਿਆਉਣਾ ਗਲਤ ਹੈਗਾ, ਕਿਉਂਕਿ ਇਹਨਾਂ ਨੂੰ ਚੱਕ ਕੇ ਲਿਆਂਦਾ ਡੇਢ ਸੌ ਦੇ ਕਰੀਬ ਜਹਾਜ਼ ਆ ਜਿਹੜਾ ਉਹ ਅਮਰੀਕੀ ਰਾਸ਼ਟਰਪਤੀ ਨੇ ਭੇਜਿਆ ਵੈਨਜ਼ੂਏਲਾ ਦੇ ਵਿੱਚ, ਤੇ ਫਿਰ ਇਹਨਾਂ ਨੂੰ ਉੱਥੋਂ ਚੱਕ ਕੇ ਲੈ ਕੇ ਆਏ ਆ। ਇਹਨਾਂ ਦੇ ਉੱਤੇ ਹੁਣ ਅਮਰੀਕਾ ਦੇ ਵਿੱਚ ਕੇਸ ਚੱਲੂਗਾ ਨਸ਼ਾ ਤਸਕਰੀ ਦਾ ਜਾਂ ਪਤਾ ਨਹੀਂ ਕਈ ਕਈ ਹੋਰ ਕੇਸ ਚੱਲਣਗੇ। ਪਰ ਗੱਲ ਇਹ ਜੀ ਕਿ ਇਹਦੇ ਪਿੱਛੇ ਵਜ੍ਹਾ ਕੀ ਆ? ਕਹਿੰਦੇ ਤਾਂ ਇਹ ਵੀ ਭਾਈ ਇਹਨਾਂ ਨੇ ਤਸਕਰੀ ਕੀਤੀ ਹੈ ਨਸ਼ੇ ਦੀ, ਅਮਰੀਕਾ ਦੇ ਵਿੱਚ ਨਸ਼ੇ ਭੇਜਦੇ ਸੀ। ਜਦ ਕਿ ਗੱਲ ਇਹ ਜੀ ਕਿ ਤੇਲ ਭੰਡਾਰਾਂ ਦੀ ਗੱਲ ਆ, ਦੁਨੀਆ ਦੇ ਵਿੱਚ ਸਭ ਤੋਂ ਵੱਧ ਤੇਲ ਆ ਜਿਹੜਾ, ਤੇਲ ਦੇ ਭੰਡਾਰ ਉਹ ਵੈਨਜ਼ੂਏਲਾ ਦੇ ਕੋਲ ਆ, ਤੇ ਤੇਲ ਦੇ ਇੰਨੇ ਭੰਡਾਰ ਹੋਣ ਦੇ ਬਾਵਜੂਦ ਤੇ ਵੈਨਜ਼ੂਏਲਾ ਦੀ ਆਰਥਿਕ ਸਥਿਤੀ ਡਾਵਾਂਡੋਲ ਆ। ਉਹਨਾਂ ਦੀ ਅੱਸੀ ਪਰਸੈਂਟ ਜੀ ਡੀ ਪੀ ਆ ਜਿਹੜੀ ਉਹ ਖਤਮ ਹੋਈ ਪਈ ਆ ਤੇ ਲੋਕ ਦੇਸ਼ ਛੱਡ ਛੱਡ ਕੇ ਜਾ ਰਹੇ ਆ, ਤੇ ਅਮਰੀਕਾ ਇਹਦੇ ਉੱਤੇ ਆਪਦਾ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਉਹਨੇ ਆਪਦਾ ਕਰ ਲਿਆ। ਅਮਰੀਕਾ ਨੇ ਉੱਥੋਂ ਦਾ ਰਾਸ਼ਟਰਪਤੀ ਚੱਕ ਲਿਆ, ਉਹਦੀ ਘਰਵਾਲੀ ਚੱਕ ਲਈ। ਹੁਣ ਇਹ ਆਪਦੀ ਅਗਵਾਈ ਦੇ ਵਿੱਚ ਉੱਥੇ ਸਰਕਾਰ ਚਲਾਉਣਗੇ ਤੇ ਤੇਲ ਦੇ ਭੰਡਾਰਾਂ ਦੇ ਉੱਤੇ ਆਪਦੀ ਮਰਜ਼ੀ ਦੇ ਮੁਤਾਬਕ ਹੱਕ ਪ੍ਰਗਟਾਉਣਗੇ। ਪਰ ਦੁਨੀਆ ਭਰ ਦੇ ਵਿੱਚ ਇਸ ਗੱਲ ਦਾ ਸੁਨੇਹਾ ਗਿਆ ਜੀ ਗੁੰਡਾਗਰਦੀ ਦੇ ਤੌਰ ਤੇ, ਬਦਮਾਸ਼ੀ ਦੇ ਤੌਰ ਤੇ, ਵੀ ਕਿਸੇ ਦੇਸ਼ ਦੇ ਵਿੱਚ ਆਪਦੀ ਫੌਜ ਭੇਜ ਕੇ ਤੇ ਇਸ ਤਰੀਕੇ ਦੀ ਕਾਰਵਾਈ ਕਰਨੀ। ਹੁਣ ਕੱਲ੍ਹ ਅਮਰੀਕਾ ਦੇ ਇੱਕ ਸੰਸਦ ਮੈਂਬਰ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਜੇ ਪੁਤਿਨ ਦੇ ਵੱਲੋਂ ਜ਼ੇਲੈਂਸਕੀ ਨੂੰ ਐਂ ਚੱਕ ਲਿਆ ਜਾਂਦਾ ਤੇ ਫਿਰ ਦੁਨੀਆ ਭਰ ਦੇ ਵਿੱਚ ਕੀ ਰਿਐਕਟ ਹੋਣਾ ਸੀ। ਤੇ ਉਹੀ ਗੱਲ ਇਹ ਆ, ਕੋਈ ਦੇਸ਼ ਕਮਜ਼ੋਰ ਆ, ਕੋਈ ਗਰੀਬ ਆ, ਕੋਈ ਛੋਟਾ, ਕੋਈ ਵੱਡਾ, ਕੋਈ ਗਲਤ ਆ, ਕੋਈ ਸਹੀ ਆ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਬਦਮਾਸ਼ੀ ਕਰੀਏ ਤੇ ਉਹਨੂੰ ਉਹਦੇ ਦੇਸ਼ ਦੇ ਵਿੱਚ ਚੱਕ ਲਿਆ ਜੀ।
ਜੀ ਬਿਲਕੁਲ ਸਹੀ। ਇਸ ਮਾਮਲੇ ਨੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਕਿ ਆਖਰਕਾਰ ਟਰੰਪ ਹੋਰਾਂ ਨੂੰ ਹੋ ਕੀ ਗਿਆ। ਟਹਿਣਾ ਸਾਹਿਬ, ਮਤਲਬ ਇਸ ਤਰੀਕੇ ਨਾਲ ਜੇ ਧੱਕਾ ਕਰਨਗੇ ਤੇ ਇਹਦੇ ਨਾਲ ਕੀ ਉਹ ਲੋਕਾਂ 'ਚ ਬਹੁਤ ਜ਼ਿਆਦਾ ਹਰਮਨ ਪਿਆਰਤਾ ਦੀ ਉਮੀਦ ਕਰਦੇ ਆ ਕਿ ਲੋਕ ਬਹੁਤ ਉਹਨਾਂ ਨੂੰ ਪਸੰਦ ਕਰਨਗੇ?
ਜਿਹੜਾ ਇਹ ਛੱਬੀ ਵਰ੍ਹਾ ਨਾ ਜੀ, ਇਹ ਛੱਬੀ ਵਰ੍ਹੇ ਦੇ ਵਿੱਚ ਬੜਾ ਕੁਝ ਹੋਣਾ ਬਾਕੀ ਹੈ, ਕਿਉਂਕਿ ਛੱਬੀ ਵਰ੍ਹੇ ਦੇ ਵਿੱਚ ਮੇਰਾ ਖਿਆਲ ਆ ਵੀ ਟਰੰਪ ਦੇ ਲਈ ਵੀ ਬੜੀਆਂ ਚੁਣੌਤੀਆਂ ਆਉਣਗੀਆਂ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਦੇਸ਼ ਦੇ ਵਿੱਚੋਂ ਅਮਰੀਕਾ ਦੇ ਵਿੱਚੋਂ ਹੀ ਉਹਨਾਂ ਦੇ ਖਿਲਾਫ ਆਵਾਜ਼ਾਂ ਉੱਠ ਰਹੀਆਂ, ਇਹ ਆਉਂਦੇ ਸਮੇਂ ਦੇ ਵਿੱਚ ਇੱਕ ਵੱਡੀ ਗੱਲ ਹੋਊਗੀ, ਕਿਉਂਕਿ ਹੁਣ ਅਮਰੀਕਾ ਦੇ ਕਈ ਲੋਕ ਆ ਜਿਹੜੇ ਸੜਕਾਂ ਦੇ ਉੱਤੇ ਆਏ ਆ ਇਸੇ ਕਰਕੇ ਵੀ ਭਾਈ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਤੁਸੀਂ ਕਿਵੇਂ ਚੱਕਿਆ, ਇਹ ਧੱਕਾ ਹੈਗਾ, ਇਹ ਤਾਂ ਵਾਰ ਆਫ ਐਕਟ ਵਾਲੀ ਗੱਲ ਆ। ਇਹ ਗੱਲ ਕਹੀ ਹੈ ਜਿਹੜੇ ਉੱਥੇ ਨਿਊਯਾਰਕ ਸਿਟੀ ਦੇ ਬਣੇ ਹੈਗੇ ਜੀ ਜ਼ੋਹਰਾਨ ਮਮਦਾਨੀ ਮੇਅਰ ਬਣੇ ਜਿਹੜੇ, ਤੇ ਉਹਨਾਂ ਨੇ ਇਹ ਗੱਲ ਕਹੀ ਆ। ਸੋ ਮਤਲਬ ਇਹ ਜੀ ਕਿ ਅਮਰੀਕਾ ਦੇ ਵਿੱਚੋਂ ਹੀ ਟਰੰਪ ਦੇ ਖਿਲਾਫ ਬਹੁਤ ਸਾਰੀਆਂ ਆਵਾਜ਼ਾਂ ਉੱਠ ਰਹੀਆਂ। ਲੋਕ ਇਹ ਗੱਲ ਕਹਿੰਦੇ ਵੀ ਇਹ ਜਿਵੇਂ ਆਪਾਂ ਜਿਹਦੇ ਮਗਰ ਪੈ ਜਾਂਦੇ ਸਾਈਕੋ ਵਾਂਗੂ, ਆਪਾਂ ਉਹਦੇ ਬਾਰੇ ਜੋ ਵੀ ਸੋਚਦੇ ਹਾਂ ਉਹੀ ਗੱਲਾਂ ਕਹੀ ਜਾਣੀਆਂ, ਤੇ ਇਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਸਾਡੀ ਇਮੇਜ ਖਰਾਬ ਹੁੰਦੀ ਹੈ ਜੀ।
ਜੀ ਤੇ ਟਹਿਣਾ ਸਾਹਿਬ, Punjab 'ਚ ਠੰਡ ਦਾ ਕੀ ਹਾਲ ਹੈ ਜੀ, ਮੌਸਮ ਕਿਵੇਂ ਹੈ?
ਠੰਡ ਦਾ ਪੂਰਾ ਕਹਿਰ ਹੈ ਜੀ Punjab ਦੇ ਵਿੱਚ, ਵੱਟ ਨਿਕਲੇ ਪਏ ਆ ਠੰਡ ਦੇ ਕਰਕੇ। ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਠੰਡ ਜ਼ੋਰਾਂ ਦੇ ਉੱਤੇ ਆ। ਇਸ ਵੇਲੇ ਵੀ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਠੰਡ ਨੇ ਵੱਟ ਕੱਢੇ ਪਏ ਆ। ਤੇ ਬਾਕੀ ਦੇਖਦੇ ਆ ਭਾਈ, ਮੀਂਹ ਦੀ ਸੰਭਾਵਨਾ ਅੱਜ ਨਹੀਂ ਆ, ਪਰ ਤਰੇਲ ਬਹੁਤ ਆ। ਸਵੇਰ ਦੇ ਵੇਲੇ ਤੋਂ ਲੈ ਕੇ ਰਾਤ ਦੇ ਵੇਲੇ ਤੱਕ ਤਰੇਲ ਬਹੁਤ ਜ਼ਿਆਦਾ ਪੈਂਦੀ ਆ, ਧੁੰਦ ਬਹੁਤ ਆ, ਹਾਦਸੇ ਬਹੁਤ ਆ, ਠੰਡ ਬਹੁਤ ਜ਼ਿਆਦਾ ਲੱਗਦੀ ਆ। ਤੇ ਅਗਲੀ ਗੱਲ ਇਹ ਜੀ ਕਿ ਕਣਕ ਦੇ ਵਾਸਤੇ ਇਹ ਠੰਡ, ਇਹ ਤਰੇਲ, ਇਹ ਕੋਰਾ, ਇਹ ਧੁੰਦ ਇਹ ਬਹੁਤ ਚੰਗੀ ਆ, ਕਿਉਂਕਿ ਕਣਕ ਉਨੀ ਹੀ ਕਾਮਯਾਬ ਹੋਣੀ ਹੈ ਜਿੰਨੀ ਵੱਧ ਠੰਡ ਪਊਗੀ। ਸੋ ਕਣਕ ਦੇ ਲਈ ਠੀਕ ਆ, ਪਰ ਆਮ ਲੋਕਾਂ ਦੇ ਵਾਸਤੇ ਜਿਹੜੀ ਆ ਉਹ ਬੜੀ ਨੁਕਸਾਨਦਾਇਕ ਵੀ ਸਾਬਤ ਹੁੰਦੀ, ਜਨਜੀਵਨ ਬੜਾ ਪ੍ਰਭਾਵਿਤ ਹੋਇਆ ਪਿਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।